Sir, we won't listen to you. Idiot. We won't listen. We don't trust you.
ਇਹ ਸਿਰਫ ਇੱਕ ਹੀ ਵੀਡੀਓ ਨਹੀਂ ਹੈ ਜੋ ਤੁਸੀਂ ਦੇਖ ਰਹੇ ਹੋ। AIR INDIA ਦੀਆਂ ਇੱਦਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਵੀਡੀਓਜ਼ ਨੇ, ਜਿਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਿਹੜੇ ਯਾਤਰੀ ਆ ਉਹ ਖਰਾਬ ਹੋ ਚੁੱਕੇ ਆ। ਮੈਂ ਖੁਦ ਵੀ ਇਸ ਏਅਰਲਾਈਨ ਦਾ ਐਕਸਪੀਰੀਅੰਸ ਕੀਤਾ ਹੋਇਆ ਵਾ, ਜੋ ਕਿ ਬਹੁਤ ਹੀ ਜ਼ਿਆਦਾ ਬੇਕਾਰ ਰਿਹਾ। ਇਹ ਵਾਲੀ ਵੀਡੀਓ ਦੇ ਵਿੱਚ ਤਾਂ ਤੁਸੀਂ ਦੇਖਿਆ ਕਿ 5 ਘੰਟੇ ਜਿੰਨੇ ਵੀ ਆਪਣਾ ਉਹਦੇ ਵਿੱਚ ਲੋਕ ਸੀ, ਉਹਨਾਂ ਨੂੰ ਬੰਦ ਰੱਖਿਆ ਗਿਆ ਔਰ ਬਹੁਤ ਲੋਕਾਂ ਦਾ ਦਮ ਘੁੱਟਦਾ ਪਿਆ ਸੀ, ਜਿਹਦੇ ਵਿੱਚ ਕਿ ਕਈ ਬਜ਼ੁਰਗ ਵੀ ਹੈਗੇ ਸੀ। AIR INDIA ਨੇ ਇੰਨਾ ਕੁ ਆਪਣਾ ਕੰਮ ਖਰਾਬ ਕੀਤਾ ਹੋਇਆ ਵਾ ਕਿ ਜਿਹੜੇ ਵੀ ਲੋਕ ਟੂਰਿਸਟ ਵੀਜ਼ਾ ਦੇ ਉੱਪਰ ਜਾਂ ਸਟੱਡੀ ਵੀਜ਼ਾ ਦੇ ਉੱਪਰ ਟਰੈਵਲ ਕਰਨ ਦੀ ਟਰਾਈ ਕਰਦੇ ਆ, ਕਿਸੇ ਨਾ ਕਿਸੇ ਗਲਤ ਕਾਰਨ ਤੋਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਵਾ, ਉਹਨਾਂ ਦਾ ਵੀਜ਼ਾ ਕੈਂਸਲ ਕਰਵਾ ਦਿੱਤਾ ਜਾਂਦਾ ਵਾ। ਔਰ ਉਹਦੇ ਵਿੱਚ ਬੱਚੇ ਇੰਨੇ ਕੁ ਤੰਗ ਹੁੰਦੇ ਆ ਕਿ ਜਿਹੜੇ ਲੋਕ ਦੋ ਤਿੰਨ ਵਾਰ ਬਾਹਰੋਂ ਟਰੈਵਲ ਕਰ ਵੀ ਆਏ ਹੁੰਦੇ ਆ, ਸਟੱਡੀ ਵੀਜ਼ਾ ਦੇ ਉੱਪਰ ਜਾਂ ਵਰਕ ਵੀਜ਼ਾ ਦੇ ਉੱਪਰ ਹੁੰਦੇ ਆ, ਉਹਨਾਂ ਨੂੰ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਵਾਪਸ ਭੇਜ ਦਿੱਤਾ ਜਾਂਦਾ ਵਾ। ਉਹਦਾ ਇੱਕ ਹੀ ਕਾਰਨ ਸਭ ਤੋਂ ਮੇਨ ਆ ਕਿ ਦੇਖੋ, ਜਦੋਂ ਕੋਈ ਵੀ ਬੱਚਾ ਇੰਡੀਆ ਤੋਂ ਇੱਕ ਵਾਰ ਫਲਾਈ ਕਰ ਜਾਂਦਾ ਵਾ ਔਰ ਬਾਹਰ ਪਹੁੰਚ ਜਾਂਦਾ ਵਾ, ਅਗਰ ਕਿਸੇ ਕਾਰਨ ਕਰਕੇ ਉਹਦੇ ਡਾਕੂਮੈਂਟਸ ਇਨਕੰਪਲੀਟ ਹੋਣ ਜਾਂ ਉਹਨੂੰ ਲੱਗੇ ਕਿ ਇਹ ਬੰਦਾ ਫਰੋਡ ਕਰ ਰਿਹਾ ਵਾ, ਤਾਂ ਉੱਥੋਂ ਜਦੋਂ ਇਮੀਗ੍ਰੇਸ਼ਨ ਉਹਦਾ ਵੀਜ਼ਾ ਕੈਂਸਲ ਕਰਕੇ ਵਾਪਸ ਭੇਜਦੀ ਆ, ਤਾਂ ਜਦੋਂ ਵਾਪਸੀ ਦਾ ਜਿਹੜਾ ਖਰਚਾ ਹੁੰਦਾ ਵਾ, ਉਹ ਏਅਰਲਾਈਨ ਨੂੰ ਭੁਗਤਣਾ ਪੈਂਦਾ ਵਾ। ਸੋ ਕਿਸੇ ਵੀ ਕਾਰਨ ਕਰਕੇ ਉਹਨਾਂ ਨੂੰ, ਇੱਕ ਬੰਦੇ ਨੂੰ ਵੀ ਫ੍ਰੀ ਆਫ ਕੋਸਟ ਉੱਧਰੋਂ ਨਾ ਲਿਆਉਣਾ ਪਵੇ, ਇਸ ਕਾਰਨ ਕਰਕੇ ਉਹ ਬੱਚੇ ਨੂੰ ਪਹਿਲਾਂ ਤੋਂ ਹੀ ਇੱਥੇ ਇੰਨਾ ਕੁ ਤੰਗ ਕਰ ਦਿੰਦੇ ਆ ਤਾਂ ਕਿ ਉਹਨਾਂ ਨੂੰ ਕੋਈ ਵੀ ਬਾਅਦ ਵਿੱਚ ਘਾਟਾ ਨਾ ਪਵੇ। ਇੱਦਾਂ ਦੀਆਂ ਹੋਰ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਇਹ ਕਰ ਰਹੇ ਆ। ਇਸ ਕਰਕੇ ਬਿਲਕੁਲ ਵੀ ਐਸੀ ਏਅਰਲਾਈਨ ਨਾ ਬੁੱਕ ਕਰੋ ਜਿੱਥੋਂ ਤੁਹਾਨੂੰ ਇੱਦਾਂ ਦਾ ਕੋਈ ਵੀ ਪੰਗਾ ਪਊਗਾ। ਭਾਵੇਂ ਤੁਹਾਡਾ 10, 15, 20 ਹਜ਼ਾਰ ਰੁਪਇਆ ਵੱਧ ਕਿਉਂ ਨਾ ਲੱਗਦਾ ਹੋਵੇ, ਜ਼ਰੂਰ ਲਗਾ ਕੇ ਤਾਂ ਕੋਈ ਵਧੀਆ ਤੋਂ ਵਧੀਆ ਏਅਰਲਾਈਨ ਹੀ ਚੂਜ਼ ਕਰੋ। ਅਸੀਂ ਆਪਣਾ 5, 7, 10 ਹਜ਼ਾਰ ਰੁਪਇਆ ਬਚਾਉਣ ਦੇ ਚੱਕਰ ਦੇ ਵਿੱਚ ਮਾੜੀ ਤੋਂ ਮਾੜੀ ਏਅਰਲਾਈਨ ਚੂਜ਼ ਕਰ ਲੈਂਦੇ ਹਾਂ ਔਰ ਬਾਅਦ ਵਿੱਚ ਸਾਨੂੰ ਇਹੋ ਜਿਹੇ ਕੰਮ ਉੱਥੇ ਜਾ ਕੇ ਭੁਗਤਣੇ ਪੈਂਦੇ ਆ। ਇਸ ਕਰਕੇ ਜ਼ਰੂਰ ਬਚ ਕੇ ਰਹੋ। ਬਾਕੀ ਜਿਹੜੇ ਵੀ ਲੋਕ ਟੂਰਿਸਟ ਵੀਜ਼ਾ ਦੇ ਉੱਪਰ ਜਾਂ ਸਟੱਡੀ ਵੀਜ਼ਾ ਦੇ ਉੱਪਰ ਪਹਿਲੀ ਵਾਰ ਟਰੈਵਲ ਕਰਦੇ ਆ, ਉਹ ਇਹਨਾਂ ਚੀਜ਼ਾਂ ਦਾ ਸਭ ਤੋਂ ਖਾਸ ਕਰਕੇ ਧਿਆਨ ਰੱਖਣ। ਧੰਨਵਾਦ।